ਸਿੱਧਾ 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 ਸਿੱਧਾ। ਨਾ ਨਾ, ਇੰਨੀ ਜਲਦੀ ਨਹੀਂ, ਗਾਂਹ ਤੇ ਜਾ, ਗਾਂਹ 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 ਚੱਕ।
ਪਹਿਲੀ ਰਹਿਣ ਦੋ।
ਦੋਸਤੋ, ਅੱਜ ਦੀ ਵੀਡੀਓ ਸਪੈਸ਼ਲ ਉਹਨਾਂ ਲੋਕਾਂ ਵਾਸਤੇ ਜੋ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ। ਅੱਜ ਮੈਂ ਦੱਸਾਂਗਾ ਤੁਹਾਨੂੰ ਸਿਰਫ 4 ਆਸਨ ਦਾ Combo pack, ਕਿਉਂਕਿ ਅੱਜ ਕੱਲ੍ਹ Combo pack ਦਾ ਜ਼ਮਾਨਾ, ਹਰ ਜਗ੍ਹਾ ਅਸੀਂ Combo pack ਲੱਭਦੇ ਹਾਂ। 4 ਆਸਨਾਂ ਦਾ Combo pack ਦੱਸੂੰਗਾ, ਜਿਸ ਨੂੰ ਸਿਰਫ 5 ਮਿੰਟ ਕਰਨ ਨਾਲ ਤੁਹਾਡਾ ਸਰੀਰ ਰਹੇਗਾ ਫਿੱਟ ਤੇ ਹੈਲਦੀ ਤੇ ਕਈ ਬਿਮਾਰੀਆਂ ਤੋਂ ਰਹੋਗੇ ਤੁਸੀਂ ਦੂਰ। ਤੇ ਮੇਰੇ ਨਾਲ ਮੇਰੇ ਸਾਥੀ ਨੇ ਅੱਜ, ਇਹ ਵੀ ਕਰਨਗੇ। ਪਹਿਲਾਂ ਮੈਂ ਇਹਨਾਂ ਨੂੰ ਕਰਕੇ ਦੱਸ ਦਿੰਦਾ ਕਿੱਦਾਂ ਕਰਨਾ, ਕਿਉਂਕਿ ਇਹਨਾਂ ਨੂੰ ਬਾਅਦ ਚ ਚੇਤਾ ਭੁੱਲ ਜਾਂਦਾ। ਠੀਕ ਆ, ਪਹਿਲਾਂ ਇਸ ਪੋਜੀਸ਼ਨ ਵਿੱਚ ਬੈਠੋ, ਇੱਧਰ ਨੂੰ ਘੁੰਮ ਕੇ ਮਾਰੋ ਇੱਥੋਂ
ਅੱਗੇ।
ਫਿਰ ਪੈਰਾਂ ਨੂੰ ਮੂਵ ਕਰਾਂਗੇ। ਇੱਥੇ ਇੱਕ ਡੰਡ, ਫਿਰ ਦੇਖੋ ਇੱਕ ਵਾਰੀ।
ਕਿੱਦਾਂ
ਚਲੋ ਹੋ ਅੱਗੇ। ਆ ਫੋਰਮੈਨ ਨਾਲ ਗਲਤ ਕਰ ਗਿਆ ਫਿਰ ਤੂੰ, ਸਾਬੀ ਤੂੰ ਵੀ ਗਲਤ ਕਰ ਗਿਆ, ਫਿਰ ਸਿੱਧੇ ਹੋ ਫਿਰ ਆਓ ਇੱਧਰ। ਚੱਲ ਹਾਂ ਹਾਂ, ਕਰੋ, ਅੱਡੀਆਂ ਲਾਓ, ਇਹ ਲਾ ਥੱਲੇ।
ਮੂਹਰੇ ਲਾਓ, ਮੂਹਰੇ ਰਿਪੀਟ ਕਰ।
ਹਾਂ ਹਾਂ, ਓਏ ਆਓ ਵੀ, ਚਲੋ ਚਲੋ, ਤਿੰਨੇ ਇਕੱਠੇ ਆਇਓ। ਉਹ ਪੋਜੀਸ਼ਨ ਵਿੱਚ ਆ ਜਾਓ। ਆਓ, ਮੈਂ ਕਰੂੰਗਾ। ਚੱਲ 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 ਚੱਲ। ਹਾਂ ਹਾਂ, ਹੋ ਜਾ, ਹੋ ਜਾ। ਚੱਲ ਤਾਂ ਚੁੱਕ, ਤਾਂ ਤਾਂ, ਹਾਂ, ਚੁੱਕ ਚੁੱਕ ਚੁੱਕ। ਹਾਂ, ਇੱਧਰ ਆਏ ਨਾਲੇ। ਹੁਣ ਚੁੱਕ ਕੇ ਹਿੱਸਾ। ਹਾਂ, ਆ ਪੈ ਅੱਡੀਆਂ ਲਾਉਣੀਆਂ, ਅੱਡੀਆਂ, ਹਾਂ, ਅੱਡੀਆਂ ਥੱਲੇ ਲਾ। ਫੇਰ ਅੱਗੇ ਨੂੰ ਕਰੋ। ਹਾਂ, ਚੱਕ ਤਾਂ ਤੇ ਫਿਰ ਗੋਡੇ ਨੂੰ ਬੈਂਡ ਪਾ ਕੇ ਆ ਇਸ ਪੋਜੀਸ਼ਨ ਵਿੱਚ। ਫਿਰ ਇੱਕ ਵਾਰੀ ਇੱਥੋਂ ਚੱਕਦੇ ਹੁਣ। ਸਿੱਧਾ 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 ਸਿੱਧਾ। ਨਾ ਨਾ, ਇੰਨੀ ਜਲਦੀ ਨਹੀਂ, ਗਾਂਹ ਤੇ ਜਾ, ਗਾਂਹ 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 ਚੱਕ।
ਪਹਿਲੀ ਰਹਿਣ ਦੋ।
ਹੁਣ ਹੱਥਾਂ ਨੂੰ ਅੱਗੇ ਰੱਖੋ ਤੇ ਹੌਲੀ ਹੌਲੀ ਗਾਂਹ ਜਾਓ, ਮੱਥਾ ਹੇਠਾਂ ਲਾ ਲਓ। ਇਸ ਤੋਂ ਬਾਅਦ ਸਿਰ ਨੂੰ ਉੱਪਰ ਨੂੰ ਚੁੱਕਦੇ ਹੋਏ ਇੱਕ ਡੰਡ ਮਾਰਾਂਗੇ ਅਸੀਂ ਤੇ ਇੱਥੋਂ ਹੀ ਭੁਜੰਗ ਆਸਨ ਵਿੱਚ ਆ ਜਾਓਗੇ। ਤਾਂ ਨੂੰ ਉੱਪਰ ਨੂੰ ਫੋਰਮੈਨ ਜੀ, ਤਾਂ ਨੂੰ, ਹਾਂ, ਜਿਹੜਾ ਅੱਗੇ ਆਸਨ ਕਰਦੇ ਆ। ਉਸ ਤੋਂ ਬਾਅਦ ਪੈਰਾਂ ਨੂੰ ਮੂਵ ਕਰਾਂਗੇ, ਪੈਰਾਂ ਨੂੰ ਮੋੜੋ ਤੇ ਸਿਰ ਨੂੰ ਤਾਂ ਨੂੰ ਚੁੱਕ ਦਿਓ। ਕੋਸ਼ਿਸ਼ ਕਰੋ ਅੱਡੀਆਂ ਥੱਲੇ ਲਾਉਣ ਦੀ। ਹਾਂ, ਬਿਲਕੁਲ ਬਿਲਕੁਲ, ਲੱਗ ਚਲੀਆਂ। ਆਪਣੀ ਪ੍ਰੋਪਰ fitness ਚੈੱਕ ਕਰਨ ਵਾਸਤੇ ਅੱਡੀਆਂ ਥੱਲੇ ਲਾਓ। ਉਸ ਤੋਂ ਬਾਅਦ ਫਿਰ ਅੱਗੇ ਹੋ, ਇੱਕ ਡੰਡ ਮਾਰੋ।
ਉੱਪਰ।
ਬਾਕੀ ਤੇ ਫਿਰ ਸਿੱਧੇ ਹੋਏ।
ਮੱਥਾ ਥੱਲੇ ਲਗਾ ਦਿਓ। ਇੱਥੇ ਤੁਹਾਡਾ ਇੱਕ ਰਾਊਂਡ ਕੰਪਲੀਟ ਹੁੰਦਾ। ਫਿਰ ਇੱਕ ਵਾਰੀ ਵੇਖ ਲਓ, ਇੱਥੋਂ ਇੱਥੋਂ ਹੀ ਚੱਲਣਾ ਆਪਾਂ।
ਇੱਥੇ ਪੂਰਾ ਸਰੀਰ ਥੱਲੇ ਲਾ ਦਿਓ, ਅੱਗਿਓਂ ਤਾਂ ਚੁੱਕੋ, ਜਿੱਦਾਂ ਭੁਜੰਗ ਆਸਣ ਕਰਦੇ ਬਸ। ਇੱਥੋਂ ਨੂੰ ਪੈਰ ਮੋੜੋ, ਪੈਰ ਮੋੜ ਲੈ, ਸਰੀਰ ਨੂੰ ਵਿੱਚੋਂ ਤਾਂ ਚੁੱਕ ਦਿਓ।
ਲਾਓ ਅੱਡੀਆਂ, ਕੋਸ਼ਿਸ਼ ਕਰੋ ਥੱਲੇ ਲਾਉਣ ਦੀ।
ਫਿਰ ਇੱਕ ਡੰਡ ਮਾਰੋ ਇੱਥੇ।
ਫਿਰ ਇੱਥੇ ਨਾ ਨਾ ਲੁਕਣਾ ਹੁੰਦਾ। ਹਾਂ। ਫਿਰ ਵੇਖ ਲਓ।
ਇਸ ਨੂੰ ਤੁਸੀਂ ਸਿਰਫ 5 ਮਿੰਟ ਕਰ ਲਓ, ਤੁਹਾਡੇ ਸਾਰੇ ਸਰੀਰ ਦੀ exercise ਹੋ ਜਾਵੇਗੀ, ਪਸੀਨਾ ਆ ਜਾਵੇਗਾ ਤੁਹਾਨੂੰ ਪੂਰਾ। ਹੱਥਾਂ ਨੂੰ ਦਿਲੋਂ ਦੇ ਚਲੋ।
ਡੰਡ।
ਹਾਂ, ਡੰਡ ਮਾਰੋ ਤੁਹਾਨੂੰ, ਹਾਂ, ਜਿਹੜਾ ਅੱਗੇ ਮਾਰਦੇ ਰੋਜ਼ ਹੀ। ਹੁਣ ਚਲੋ।
ਮੂੰਹ।
ਹਾਂ, ਪੈਰਾਂ ਨੂੰ ਮੂਵ ਕਰੋ, ਪੈਰਾਂ ਨੂੰ ਮੂਵ ਕਰੋ, ਚੁੱਕੋ, ਅੱਡੀਆਂ ਲਾਓ ਥੱਲੇ, ਲਾ ਦਿਓ ਅੱਡੀਆਂ ਥੱਲੇ, ਅੱਡੀਆਂ ਲਾ ਦਿਓ ਥੱਲੇ। ਆਓ ਸਭੀ ਇਧਰੋਂ ਉਠਾਓ, ਅੱਡੀਆਂ ਲਾਓ ਥੱਲੇ। ਹਾਂ, ਨਹੀਂ ਲੱਗਦੀਆਂ, ਲੱਗਣੀਆਂ ਸ਼ੁਰੂ ਹੋਣੀਆਂ, ਕੋਈ ਗੱਲ ਨਹੀਂ। ਹੁਣ ਕਰੋ ਸਰੀਰ ਨੂੰ ਛਾਂ। ਚੱਲ ਚੱਲ, ਡੰਡ ਮਾਰ, ਡੰਡ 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 ਡੰਡ। ਚੱਲ ਤਾਂ ਤਾਂ ਚੁੱਕੋ ਤਾਂ। ਹਾਂ ਹਾਂ, ਫਿਰ ਗੋਡੇ ਬੈਂਡ ਕਰਦੇ, ਸਿੱਧੇ ਸਿਰ ਥੱਲੇ ਲਾ ਲਓ, ਗੋਡੇ ਬੈਂਡ ਕਰਦੇ। ਹਾਂ ਹਾਂ, ਬਸ ਬਣ ਚਲੀ ਗੱਲ। ਇੱਕੋ ਬਸ ਮਾਰ ਦੋ ਬਸ, ਉਸ ਤੋਂ ਬਾਅਦ ਕੋਈ ਨਹੀਂ ਕਰਨਾ। ਇਹ ਪਹਿਲੀ ਵਾਰੀ ਕਰਾਈ ਨਾ ਇਹਨਾਂ, ਥੋੜੀ ਔਖੀ ਲੱਗਣ ਦੀ ਆ, ਕਰ ਲੈਣਗੇ ਜਲਦੀ ਅਭਿਆਸ ਤੋਂ ਬਾਅਦ। ਹਾਂ, ਇਹ ਸਿੱਖਦੇ ਆ ਨਾ ਤੇ ਫਿਰ ਸਾਰੀਆਂ ਐਕਸਰਸਾਈਜ਼ਾਂ ਸਿਖਾਉਣੀਆਂ ਇਹਨਾਂ ਨੂੰ ਨਾਲ ਨਾਲ। ਹਾਂ, ਆ ਅਸ਼ੋਕ ਜੀ ਸਹੀ ਕਰਨ ਡਿਆ ਪਏ ਆ ਤੇ ਫੋਰਮੈਨ ਵੀ ਚਲੋ ਆ ਗਿਆ ਮਗਰ ਮਗਰ। ਤੇ ਸਾਥੀਓ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵੀ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।